Punjab ਵਿੱਚ ਇਸ ਸਮੇਂ ਲਗਾਤਾਰ ਗ੍ਰਨੇਡਾਂ ਦੇ ਹਮਲੇ ਹੋ ਰਹੇ ਨੇ। ਪੰਜਾਬ ਦੇ ਥਾਣਿਆਂ ਦੇ ਉੱਤੇ ਕਈ ਵਾਰ ਹਮਲੇ ਹੋ ਚੁੱਕੇ ਨੇ। ਇਸ ਤੋਂ ਇਲਾਵਾ ਅੱਜ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਮਨੋਰੰਜਨ ਕਾਲੀਆ ਦੇ ਨਿਵਾਸ ਸਥਾਨ ਦੇ ਉੱਤੇ ਵੀ ਇਹ ਹਮਲਾ ਹੋਇਆ। ਮੌਜੂਦਾ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ, ਜਿਨ੍ਹਾਂ ਦੀ ਸਰਕਾਰ ਹੈ, ਉਹਨਾਂ ਦਾ ਕਹਿਣਾ ਹੈ ਕਿ ਇਹ ਹਮਲੇ ਪਾਕਿਸਤਾਨ ਦੁਆਰਾ ਕੀਤੇ ਜਾ ਰਹੇ ਨੇ ਤੇ ਖਾਸ ਤੌਰ ਤੇ ਪੰਜਾਬ ਦੇ ਵਿੱਚ ਜਿਹੜੇ ਗੈਂਗਸਟਰ ਮੌਜੂਦ ਨੇ ਉਹਨਾਂ ਦਾ ਨਾਮ ਲਿਆ ਜਾ ਰਿਹਾ ਹੈ, ਜਿਸ ਜਿਨ੍ਹਾਂ ਦਾ ਸੰਬੰਧ ਪਾਕਿਸਤਾਨ ਨਾਲ ਵੀ ਹੈ। ਇਸ ਸੰਬੰਧ ਵਿੱਚ ਸਾਡੇ ਨਾਲ ਮੌਜੂਦ ਨੇ ਕਰਨਲ ਜੈਵੰਤ ਸਿੰਘ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਆਗੂ ਨੇ। ਉਹਨਾਂ ਤੋਂ ਜਾਣਦੇ ਹਾਂ ਵੀ ਅਸਲ ਮਸਲਾ ਕੀ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਦਰਸ਼ਨ ਜੀ।
ਜੈਵੰਤ ਜੀ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਇਸ ਸਮੇਂ ਹਮਲੇ ਹੋ ਰਹੇ ਨੇ ਤੇ ਇਹ ਹਮਲਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਬਹੁਤ ਘਬਰਾਹਟ ਹੈ। ਉਹ ਮਹਿਸੂਸ ਕਰ ਰਹੇ ਨੇ ਕਿ ਕਾਨੂੰਨ ਤੇ ਵਿਵਸਥਾ ਦੀ ਸਥਿਤੀ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ। ਜਦੋਂ ਅਸੀਂ ਭਗਵੰਤ ਮਾਨ ਸਰਕਾਰ ਦੀ ਗੱਲ ਕਰਦੇ ਹਾਂ, ਉਹ ਕਹਿੰਦੇ ਆ ਕਿ ਇਹ ਵਿਦੇਸ਼ੀ ਹਮਲੇ ਨੇ। ਤੁਸੀਂ ਕੀ ਮਹਿਸੂਸ ਕਰਦੇ ਹੋ?
ਹਾਂਜੀ, thank you ਦਰਸ਼ਨ ਜੀ। ਪਹਿਲੀ ਗੱਲ ਤੇ ਕੱਲ੍ਹ ਜੋ ਹੋਇਆ ਬਹੁਤ ਮੰਦਭਾਗਾ ਹੈ। ਮਨੋਰੰਜਨ ਕਾਲੀਆ ਜੀ ਦੇ ਬਾਰੇ ਤੁਸੀਂ ਜਾਣਦੇ ਹੋ ਕਿ ਬੜੇ ਡੀਸੈਂਟ, ਸੌਫਟ ਸਪੋਕਨ ਆਦਮੀ ਨੇ। ਉਹਨਾਂ ਨੇ ਤੇ ਆਪਣੀ ਜ਼ਿੰਦਗੀ 'ਚ ਕਿਸੇ ਚੀਂਟੀ ਦਾ ਵੀ ਕੋਈ ਨੁਕਸਾਨ ਨਹੀਂ ਕੀਤਾ ਹੋਏਗਾ। ਪੋਲੀਟੀਸ਼ੀਅਨ ਤੇ ਉਹ ਹੈਗੇ ਨੇ, ਪਰ ਉਦੋਂ ਜ਼ਿਆਦਾ ਉਹ ਸੋਸ਼ਲ ਵਰਕਰ ਹੈਗੇ।
ਜੀ।
ਤੇ ਬੰਦਾ ਹੁਣ ਸਮਝਦਾ ਹੈ ਕਿ ਐਸੇ ਐਸੇ ਬੰਦੇ ਦੇ ਉੱਤੇ ਕੋਈ ਅਟੈਕ ਕਿਉਂ ਕਰੇ, ਹੈਂ?
ਜੀ।
ਕੋਈ ਮੋਟਿਵ ਹੋਣਾ ਚਾਹੀਦਾ ਨਾ ਕਿਸੇ ਚੀਜ਼ ਦੇ ਵਾਸਤੇ, ਕੋਈ ਕੋਈ ਅਚੀਵਮੈਂਟ ਹੋਣੀ ਚਾਹੀਦੀ।
ਜੀ।
ਸੋ ਸਭ ਤੋਂ ਪਹਿਲੇ ਤਾਂ ਮੈਂ ਤੁਹਾਡੇ ਸਵਾਲ ਦਾ ਜਵਾਬ ਦਿੰਦਾ ਕਿ ਇਹ ਵਿਦੇਸ਼ੀ, ਇਹਦੇ 'ਚ ਮੇਰੀ ਅਸੈਸਮੈਂਟ, ਮੈਂ ਇੱਕ ਸਿਕਿਉਰਿਟੀ ਐਨਾਲਿਸਟ ਹੈਗਾ, ਮੇਰੀ ਅਸੈਸਮੈਂਟ ਹੈਗੀ ਹੈ ਕਿ ਇਹਦੇ ਵਿੱਚ I S I ਵਗੈਰਾ ਦਾ ਕੋਈ ਹੱਥ
ਅੱਛਾ।
I S I ਏਡੇ ਛੋਟੇ ਕੰਮ ਨਹੀਂ ਕਰਦਾ ਕਿ ਇੱਕ ਗ੍ਰਨੇਡ ਇੱਥੇ ਸੁੱਟਤਾ ਤੇ ਇੱਕ ਉੱਥੇ ਸੁੱਟ ਦਿੱਤਾ, ਏਦਾਂ ਕਰ ਦਿੱਤਾ।
ਜੀ।
I S I ਦੇ ਕੰਮ ਜਿਹੜੇ ਹੁੰਦੇ ਨੇ ਉਹ ਬੜੇ ਵੈਲ ਪਲੈਨਡ, ਬੜੇ ਵੱਡੇ ਹੁੰਦੇ ਨੇ। ਤੁਸੀਂ ਦੇਖਿਆ ਹੀ ਹੈ ਜਿੱਦਾਂ ਉਹ ਉਹਨਾਂ ਨੇ ਪਠਾਨਕੋਟ 'ਚ ਅਟੈਕ ਕੀਤਾ ਸੀਗਾ, ਹੁਣ ਰੀਸੈਂਟਲੀ ਉਹਨਾਂ ਨੇ ਕਠੂਏ 'ਚ ਅਟੈਕ ਕੀਤਾ ਹੈ।
ਜੀ।
ਤੇ ਉਹਨਾਂ ਦੇ ਜਿਹੜੇ ਸਲੀਪਰ ਸੈਲਸ ਨੇ ਨਾ, ਉਹ ਉਹ ਕਿਸੇ ਹੋਰ ਹੀ ਤਰੀਕੇ ਨਾਲ ਕਰਦੇ ਨੇ। ਸੋ ਇਹਦੇ 'ਚ ਇੱਕ ਛੋਟੇ ਗ੍ਰਨੇਡ ਅਟੈਕ ਦੇ ਵਿੱਚ ਕੋਈ ਏਦਾਂ I S I ਦਾ ਕੋਈ ਮੇਰਾ ਖਿਆਲ ਲੋਕਾਂ ਨੂੰ ਗੁੰਮਰਾਹ ਨਹੀਂ ਕਰਨਾ ਚਾਹੀਦਾ। ਸੋ ਅਗਰ ਉਹ ਨਹੀਂ ਹੈ ਤੇ ਫਿਰ ਕੀ ਹੈ? ਤੇ ਤਿੰਨ ਚਾਰ ਗੱਲਾਂ ਆ ਜਾਂਦੀਆਂ।
ਜੀ।
ਪਹਿਲੀ ਗੱਲ ਇਹ ਆ ਜਾਂਦੀ ਹੈ ਕਿ ਬੀਜੇਪੀ ਦੀ ਜਿਹੜੀ ਵੱਧਦੀ ਤਾਕਤ ਹੈਗੀ ਹੈ ਪੰਜਾਬ ਦੇ ਵਿੱਚ, ਇਹ ਕਈ ਲੋਕਾਂ ਦੇ ਦਿਲ ਤੇ ਦਿਮਾਗ ਤੋਂ ਉੱਤੇ ਖਟਕ ਰਹੀ।
ਜੀ।
ਜੀ।
ਹੈਂ। ਉਹ ਐਸੇ ਉਹ ਪੰਜਾਬ ਦੇ ਵੀ ਹੋ ਸਕਦੇ ਨੇ, ਵਿਦੇਸ਼ ਦੇ ਵੀ ਹੋ ਸਕਦੇ ਨੇ। ਉਹਨਾਂ ਨੂੰ ਪਤਾ ਹੈ ਕਿਉਂਕਿ ਉਹਨਾਂ ਨੇ ਪੰਜਾਬ ਨੂੰ ਬਹੁਤ ਲੁੱਟਿਆ ਹੈ, ਪੰਜਾਬ ਦੇ ਵਿੱਚ ਪੰਜਾਬ ਤੋਂ ਉਹਨਾਂ ਨੇ ਕਾਫੀ ਫਾਇਦੇ ਉਠਾਏ ਨੇ ਤੇ ਬਹੁਤ ਕੁਝ ਹੋਇਆ, ਤੁਹਾਨੂੰ ਪਤਾ ਹੀ ਆ। ਹੁਣ ਉਹਨਾਂ ਚੀਜ਼ਾਂ ਤੇ ਪੈ ਜਾਈਏ ਤੇ ਲੰਬਾ ਪੈ ਜਾਂਦਾ। ਤੇ ਉਹਨਾਂ ਨੂੰ ਲੱਗਦਾ ਹੈ ਕਿ ਅਗਰ ਇਹ ਬੀਜੇਪੀ ਨੇ ਇੱਥੇ ਪੈਰ ਫੜ ਲਏ, ਕਿਸਾਨਾਂ ਦੇ ਨਾਲ ਪੈਰ ਫੜ ਲਏ ਜਾਂ ਅਦਰਵਾਈਜ਼ ਫੜ ਲਏ, ਤੇ ਪ੍ਰੋਬਲਮ ਪੈ ਜਾਏਗੀ।
ਜੀ।
ਸੋ ਉਹ ਇੱਕ ਇੱਕ ਮੈਟਰ ਹੋ ਸਕਦੀ ਹੈ।
ਜੀ।
ਦੂਸਰੀ ਮੈਟਰ ਹੈ ਕਿ ਜਿਸ ਤਰੀਕੇ ਨਾਲ ਇੱਥੇ ਗੁੰਡਾ ਰਾਜ ਚੱਲ ਰਿਹਾ ਹੈ, ਕੋਈ ਇੱਕ ਤਰੀਕੇ ਨਾਲ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰਦੇ ਨੇ ਗੁੰਡੇ ਇੱਥੇ ਕਿ ਦੇਖੋ, ਅਗਰ ਅਸੀਂ ਇੱਥੇ ਵੱਡੇ ਲੀਡਰ ਦੇ ਘਰ ਜਾ ਕੇ ਉਹਦੇ ਉੱਤੇ ਅਟੈਕ ਕਰ ਸਕਦੇ ਹਾਂ ਤੇ ਤੁਸੀਂ ਕੀ ਹੋ? ਤੇ ਲੋਕਾਂ ਨੂੰ ਜਿਨ੍ਹਾਂ ਦੇ ਕੋਲੋਂ ਟੌਰਚਰ ਕਰਨੀ ਹੈ, ਕਿਡਨੈਪਿੰਗ ਕਰਨੀ ਹੈ, ਇਹ ਕਰਨਾ, ਉਹ ਕਰਨਾ, ਉਹਨਾਂ ਦੇ ਮਨ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰਦੇ।
ਜੀ।
ਇਹ ਸਾਰਾ ਜਿਹੜਾ ਕੁਝ ਹੋ ਰਿਹਾ ਨਾ ਸੱਚ, ਇਸ ਵਾਸਤੇ ਇਹ ਗਵਰਨਮੈਂਟ, ਇਹ ਉਦੋਂ ਹੀ ਹੁੰਦਾ ਜਦੋਂ ਗਵਰਨਮੈਂਟ ਕਮਜ਼ੋਰ।
ਜੀ। ਠੀਕ ਹੈ।
ਹੁਣ ਆਮ ਆਦਮੀ ਪਾਰਟੀ ਇਹ ਗੱਲ ਮੰਨੇ ਕਿ ਨਾ ਮੰਨੇ, ਅਸੀਂ ਉਹਨਾਂ ਨੂੰ ਬਹੁਤ ਦੇਰ ਤੋਂ ਕਹਿ ਰਹੇ ਹਾਂ, ਪੋਲਿਟਿਕਸ ਤੋਂ ਉੱਠ ਕੇ ਮੈਂ ਉਹਨਾਂ ਨੂੰ ਇਹ ਕਹਿ ਰਿਹਾ ਕਿ ਤੁਸੀਂ ਇਸ ਗੱਲ ਨੂੰ ਸੀਰੀਅਸਲੀ ਲੈਣਾ। ਏਦਾਂ ਨਹੀਂ ਹੁੰਦਾ ਹੈ ਕਿ ਤੁਸੀਂ ਨਾ ਇੱਕ ਮਹੀਨਾ ਤੇ ਤੁਸੀਂ ਕੇਜਰੀਵਾਲ ਜੀ ਦੇ ਪਿੱਛੇ ਪਿੱਛੇ ਦੌੜਦੇ ਫਿਰੋ, ਉੱਥੇ ਸੌ ਸੌ ਗੱਡੀਆਂ ਨੂੰ ਲੈ ਕੇ ਕਦੀ ਵਿਪਾਸਨਾ ਕਰਾ ਦਿਓ, ਫਿਰ ਇੱਕ ਦਿਨ ਤੁਸੀਂ ਮੀਟਿੰਗ ਲੈ ਲਓ, ਮੀਟਿੰਗ ਲੈ ਕੇ ਤੇ ਉਹ ਸਾਰੇ ਸੀਨੀਅਰ ਅਫਸਰਾਂ ਨੂੰ ਕਹਿ ਦਿਓ ਤਾਂ ਤੁਸੀਂ ਨਲਾਇਕ ਹੋ, ਚਾਰ ਬੰਦਿਆਂ ਨੂੰ ਘਰੇ ਬਿਠਾ ਦਿਓ। ਇਸ ਵੇਲੇ ਕੋਈ ਵੀਹ ਪੱਚੀ ਆਈਏਐਸ ਆਫੀਸਰ ਤੇ ਵੀਹ ਪੱਚੀ ਪੁਲਿਸ ਅਫਸਰ ਜਿਹੜੇ ਘਰ ਬੈਠੇ ਹੋਏ ਨੇ, ਉਹਨਾਂ ਕੋਲ ਕੋਈ ਡਿਊਟੀ ਹੈ ਨਹੀਂ ਹੈ।
ਜੀ।
ਤਿੰਨ ਤੇ ਚਾਰ ਚਾਰ ਲੱਖ ਰੁਪਏ ਉਹਨਾਂ ਨੂੰ ਤਨਖਾਹ ਦੇ ਰਹੇ ਹੋ, ਤੁਹਾਡੇ ਕੋਲੋਂ ਇਹ ਨਹੀਂ ਡਿਸਾਈਡ ਹੁੰਦਾ ਕਿ ਇਹਨਾਂ ਬੰਦਿਆਂ ਨੂੰ ਲਗਾਉਣਾ ਕਿੱਥੇ ਹੈ।
ਹੂੰ।
ਤੇ ਜਦੋਂ ਪਾਲਿਸੀ ਨਹੀਂ ਨਾ ਹੁੰਦੀ, ਜਦੋਂ ਕਲੀਅਰ ਕੱਟ ਪਾਲਿਸੀ ਹੁੰਦੀ, ਤੇ ਉਦੋਂ ਫੇਰ ਐਸੇ ਜਿਹੜੇ ਐਲੀਮੈਂਟ ਨੇ ਨਾ, ਇਹ ਹਵਾ ਭਰਨੀ ਸ਼ੁਰੂ ਕਰ ਦਿੰਦੇ।
ਜੈਵੰਤ ਜੀ, ਇੱਕ ਤੁਹਾਨੂੰ ਵਿੱਚੋਂ ਟੋਕ ਰਿਹਾ ਕਿ ਜਿਹੜੀਆਂ ਰੋਜ਼ਾਨਾ ਬਦਲੀਆਂ ਕੀਤੀ ਜਾ ਰਹੀਆਂ ਨੇ ਪੁਲਿਸ ਅਫਸਰ ਦੀਆਂ, ਤੇ ਪੁਲਿਸ ਅਫਸਰ ਨੂੰ ਪਤਾ ਹੀ ਨਹੀਂ ਹੁੰਦਾ ਹੈਗਾ ਵੀ ਮੈਂ ਅੱਜ ਜੇ ਸਵੇਰ ਦਾ ਬ੍ਰੇਕਫਾਸਟ ਪਟਿਆਲੇ ਦੇ ਵਿੱਚ ਕੀਤਾ, ਸ਼ਾਇਦ ਜਿਹੜਾ ਲੰਚ ਹੈ ਉਹ ਕਿਸੇ ਹੋਰ ਸ਼ਹਿਰ ਵਿੱਚ ਕਰਨਾ ਪਵੇ। ਇਹ ਜਿਹੜਾ ਇੱਕ ਪੁਲਿਸ ਦੇ ਤੇ ਵਿਸ਼ਵਾਸ ਨਹੀਂ ਕੀਤਾ ਜਾ ਰਿਹਾ, ਇਹ ਵੀ ਇੱਕ ਕਾਰਨ ਹੋ ਸਕਦਾ ਹੈ।
ਇਹੋ ਹੀ ਤੇ ਮੈਂ ਤੁਹਾਨੂੰ ਕਹਿ ਰਿਹਾ ਸੀ, ਮੇਰਾ ਲਾਸਟ ਪੁਆਇੰਟ ਇਹੋ ਸੀਗਾ ਨਾ ਕਿ ਇਸ ਤਰੀਕੇ ਨਾਲ ਲੋਕਾਂ ਨੂੰ ਇਹ ਇੰਪ੍ਰੈਸ਼ਨ ਦੇਣਾ ਕਿ ਅਸੀਂ ਤੁਹਾਡੇ ਤੁਹਾਡੇ ਤੇ ਨਜ਼ਰ ਰੱਖੀ ਹੋਈ ਹੈ ਔਰ ਤੁਸੀਂ ਚੰਗੇ ਨਹੀਂ ਹੋ, ਤੁਸੀਂ ਕਰਪਟ ਹੋ, ਐਸੀਆਂ ਗੱਲਾਂ ਕਹਿਣੀਆਂ, ਕਿਸੇ ਨੂੰ ਕੱਢ ਦੇਣਾ, ਇਹਦੇ ਨਾਲ ਕਿਸੇ ਵੀ ਫੋਰਸ ਦਾ, ਆਰਮੀ ਦਾ ਵੀ, ਅਗਰ ਆਰਮੀ ਦੇ ਵਿੱਚ ਵੀ ਤੁਸੀਂ ਏਦਾਂ ਕਰੋਗੇ ਤੇ ਇਹ ਜਿਹੜੀ ਯੂਨੀਫਾਰਮ ਲੋਕ ਹੁੰਦੇ ਨੇ ਦਰਸ਼ਨ ਜੀ, ਇਹ ਆਪਣੀ ਇੱਜ਼ਤ ਦਾ ਬਹੁਤ ਮਾਨ ਸਤਿਕਾਰ ਕਰਦੇ ਨੇ। ਤੇ ਪੰਜਾਬ ਪੁਲਿਸ ਨੇ ਤੇ ਮਿਲੀਟੈਂਸੀ ਲੜੀ ਹੋਈ ਹੈ, ਉਹ ਆਪਣੇ ਆਪ ਨੂੰ ਬਹੁਤ ਸਮਝਦੀ ਹੈ, ਸਮਝਣਾ ਵੀ ਚਾਹੀਦਾ ਹੈ, ਵੀ ਤਗੜੀ ਪੁਲਿਸ ਹੈ।
ਹੂੰ।
ਐਸੀ ਪੁਲਿਸ ਨੂੰ ਹੁਣ ਤੁਸੀਂ ਏਦਾਂ ਉਹਨਾਂ ਉਹਦੀ ਕੁੱਤੇ ਹਾਨ ਕਰਨੀ ਸ਼ੁਰੂ ਕਰੋਗੇ, ਹੋਰ ਤੇ ਮੇਰੇ ਕੋਲ ਕੋਈ ਵਰਡ ਨਹੀਂ ਹੈ ਯੂਜ਼ ਕਰਨ ਵਾਸਤੇ, ਹੈਂ, ਉਹਦਾ ਮਨੋਬਲ ਤੇ ਟੁੱਟੇਗਾ ਹੀ ਨਾ।
ਜੀ। ਹੂੰ ਹੂੰ
ਤੇ ਫਿਰ ਤੁਸੀਂ ਚਾਰ ਬੰਦਿਆਂ ਨੂੰ ਹਵਾ 'ਚ ਕਰ ਦਿੰਦੇ ਹੋ, ਚਾਰ ਬੰਦਿਆਂ ਨੂੰ ਜ਼ਮੀਨ 'ਚ ਕਰਾ ਦਿੰਦੇ ਹੋ। ਹੁਣ ਦੇਖੋ ਪਟਿਆਲੇ ਦੇ ਵਿੱਚੋਂ ਕੀ ਉਹ ਚਾਰ ਮੁੰਡਿਆਂ ਨੇ, ਮਤਲਬ ਉਹਨਾਂ ਦੀ ਏਡੀ ਹਿੰਮਤ ਪੈ ਗਈ ਕਿ ਜਾ ਕੇ ਕਰਨਲ ਨੂੰ ਰਾਤ ਨੂੰ ਜਾ ਕੇ ਕੁੱਟ ਦਿੱਤਾ ਇਹਨਾਂ ਨੇ, ਉਹਦੇ ਉਹਨਾਂ ਦੇ ਬਾਰੇ ਕੁਝ ਕੀਤਾ ਹੀ ਨਹੀਂ ਹੈ। ਤੇ ਇੱਕ ਪਾਸੇ ਤੇ ਤੁਸੀਂ ਜਿਹੜੇ ਤੁਹਾਨੂੰ ਚੰਗੇ ਨਹੀਂ ਲੱਗਦੇ ਉਹਨਾਂ ਨੂੰ ਤੁਸੀਂ ਕੱਢੀ ਜਾਂਦੇ ਹੋ, ਉਹਨਾਂ ਨੂੰ ਪੋਸਟਿੰਗ ਦੇਈ ਜਾਂਦੇ ਹੋ, ਜਿਹੜੇ ਤੁਹਾਡੇ ਖਾਸ ਨੇ ਉਹਨਾਂ ਨੂੰ ਤੁਸੀਂ ਬਚਾਈ ਜਾਂਦੇ ਹੋ। ਏਦਾਂ ਏਦਾਂ ਇੱਕ ਸਰਵਿਸ ਚੱਲਦੀ ਨਹੀਂ। ਤਾਂ ਉਹ ਪੁਲਿਸ ਦਾ ਮੋਰਾਲ ਜਿਹੜਾ ਉਹ ਬਹੁਤ ਲੋ ਹੈ, ਬਿਲਕੁਲ ਜ਼ਮੀਨ ਦੇ ਵਿੱਚ ਹੈਗੀ ਹੈ। ਉਹ ਵੀ ਖਾਨਾ ਪੂਰੀ ਕਰਦੇ, ਉਹ ਕਹਿੰਦੇ ਨੇ
ਜੈਵੰਤ ਜੀ, ਜੈਵੰਤ ਜੀ, ਜਿਹੜੇ ਇਹ ਲਗਾਤਾਰ ਜਿਹੜੀ ਕਾਨੂੰਨ ਤੇ ਵਿਵਸਥਾ ਦੀ ਹਾਲਤ ਵਿਗੜਦੀ ਜਾ ਰਹੀ ਹੈ ਤੇ ਜਿਸ ਤਰੀਕੇ ਨਾਲ ਧਮਾਕੇ ਹੋ ਰਹੇ ਨੇ, ਲਗਾਤਾਰ ਥਾਣਿਆਂ ਦੇ ਉੱਤੇ ਗ੍ਰਨੇਡ ਸੁੱਟੇ ਜਾ ਰਹੇ ਨੇ, ਇਹ ਜਿਹੜੀ ਮੌਜੂਦਾ ਸਰਕਾਰ ਹੈ, ਭਗਵੰਤ ਮਾਨ ਸਰਕਾਰ ਹੈ, ਉਹ ਇਹ ਕਹਿ ਰਹੀ ਹੈ ਕਿ ਜਿਹੜੀ ਅਸੀਂ ਨਸ਼ੇ ਦੇ ਖਿਲਾਫ ਯੁੱਧ ਛੇੜਿਆ ਹੋਇਆ ਹੈ ਤੇ ਉਸ ਦੀ ਬੁਖਲਾਹਟ ਦੇ ਵਿੱਚ ਇਹ ਸਭ ਕੁਝ ਹੋ ਰਿਹਾ ਹੈ।
ਚਲੋ ਫਿਰ ਉਹ ਤੇ ਇਹਨਾਂ ਨੂੰ ਸੋਚ ਕੇ ਯੁੱਧ ਛੇੜਨਾ ਚਾਹੀਦਾ ਹੈ ਹੈਂ।
ਜੀ।
ਤੁਸੀਂ ਤੁਸੀਂ ਪਹਿਲੇ ਤਾਂ ਤਿੰਨ ਸਾਲ ਕੁਛ ਕੀਤਾ ਨਹੀਂ, ਹੁਣ ਤੁਸੀਂ ਬੰਦਿਆਂ ਦੇ ਘਰ ਢਾਈ ਜਾ ਰਹੇ ਹੋ।
ਹੂੰ
ਮਤਲਬ ਇੱਕ ਤੁਹਾਨੂੰ ਲੱਗਦਾ ਕਿ ਇਹ ਇਹ ਤਸਕਰ ਹੈਗਾ ਤੇ ਉਹਦਾ ਘਰ ਢਾਹ ਦਿਓ। ਯਾਰ ਉਹ ਤਸਕਰ ਉਹ ਇਕੱਲਾ ਹੈਗਾ, ਉਹਦੇ ਜਿਹੜੇ ਬਾਕੀ ਉਹਦਾ ਮਾਂ ਪਿਓ ਉਹਦੇ ਬਾਲ ਬੱਚੇ ਦੋਨਾਂ ਤਸਕਰ ਹੈਗੇ।
ਜੀ।
ਤੇ ਬੇਸਿਕਲੀ ਦੇਖੋ ਏਦਾਂ ਹੁੰਦਾ ਹੈ ਕਿ ਕੌਨਫੀਡੈਂਸ ਕਿੱਦਾਂ ਇਹ ਇਹ ਤਰੀਕੇ ਕੀ ਹੁੰਦੇ ਨੇ ਦਰਸ਼ਨ ਜੀ ਕਿ ਤੁਸੀਂ ਜਿੱਦਾਂ ਮੈਂ ਤੁਹਾਨੂੰ ਅਗਰ ਜੇ ਐਂਡ ਕੇ ਦਾ ਦਵਾਂ ਤੇ ਜੇ ਐਂਡ ਕੇ ਦੇ ਵਿੱਚ ਇੱਕ ਆਪਰੇਸ਼ਨ ਆਲ ਆਊਟ ਹੋਇਆ ਸੀਗਾ।
ਜੀ।
ਮੋਦੀ ਸਰਕਾਰ ਨੇ ਉੱਥੇ ਉਹਨਾਂ ਨੂੰ ਕਿਹਾ ਸੀਗਾ ਕਿ ਤੁਸੀਂ ਪੈ ਜਾਓ, ਤੁਸੀਂ ਇਹਨਾਂ ਦੇ ਪਿੱਛੇ ਜਿਹੜੇ ਟੈਰਰਿਸਟ ਹੈਗੇ ਨੇ ਇਹਨਾਂ ਦੇ ਪਿੱਛੇ ਪੈ ਜਾਓ, ਅਸੀਂ ਤੁਹਾਡੀ ਪਿੱਠ ਸਵਾਰ।
ਹੂੰ
ਤੇ ਉਹ ਉਹਨਾਂ ਨੂੰ ਪੂਰੀ ਛੂਟ ਦਿੱਤੀ ਸੀਗੀ ਤੇ ਉਹਨਾਂ ਨੂੰ ਕਿਹਾ ਸੀ ਕੰਮ ਤੁਸੀਂ ਕਰੋ, ਸਪੋਰਟ ਅਸੀਂ ਦੇਵਾਂਗੇ।
ਜੀ।
ਤੇ ਉਹ ਉਹ ਉਸ ਆਲ ਆਊਟ ਆਪਰੇਸ਼ਨ ਦੇ ਕਾਰਨ ਤੁਹਾਨੂੰ ਪਤਾ ਹੀ ਹੋਏਗਾ ਕਿ ਦੋ ਜਾਂ ਤਿੰਨ ਸਾਲਾਂ ਦੇ ਵਿੱਚ ਟੈਰਰਿਜ਼ਮ ਆਲਮੋਸਟ ਖਤਮ
ਜੀ।
ਹੈ। ਸੇਮ ਐਸੀ ਕੋਈ ਗੱਲ ਜਿਹੜੀ ਹੈ, ਐਸੀ ਹੀ ਪਾਲਿਸੀ ਜਿਹੜੀ ਹੈ ਉਹ ਯੂਪੀ ਦਾ ਸੀਐਮ ਵੀ ਫੋਲੋ ਕਰਦੇ ਆ।
ਜੀ।
ਉਹਨੇ ਆਪਣੀ ਪੁਲਿਸ ਫੋਰਸ ਦੇ ਵਿੱਚ ਪੂਰਾ ਇਤਬਾਰ ਕੀਤਾ ਹੋਇਆ ਹੈ ਕਿ ਤੁਸੀਂ ਕੰਮ ਕਰੋ, ਤੁਸੀਂ ਇਹ ਇਹ ਖਤਮ ਕਰੋ ਗੁੰਡਾਗਰਦੀ, ਮੈਂ ਤੁਹਾਡੇ ਨਾਲ। ਇੱਥੇ ਕੀ ਹਾਲ ਹੈ, ਇੱਥੇ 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 ਇਹਨਾਂ ਨੇ ਇੱਕ ਦਹਿਸ਼ਤ ਦਾ ਮਾਹੌਲ ਕ੍ਰੀਏਟ ਕੀਤਾ ਹੋਇਆ ਪੁਲਿਸ ਦੇ ਵਿੱਚ।
ਇੱਕ ਜੈਵੰਤ ਜੀ,
ਉਹਨੂੰ ਕਹਿੰਦੇ ਨੇ ਕਿ ਤੁਸੀਂ ਸਾਡੇ ਤਰੀਕੇ ਨਾਲ ਕਰੋ, ਨਹੀਂ ਕਰੋਗੇ ਅਸੀਂ ਤੁਹਾਡਾ ਸੱਤਿਆਨਾਸ਼ ਕਰ ਦਾਂਗੇ। ਪੁਲਿਸ ਕਹਿੰਦੀ ਅਸੀਂ ਕਰਦੇ ਹੀ ਚਲੋ।
ਜੈਵੰਤ ਜੀ, ਜੋ ਕੁਝ ਪੰਜਾਬ ਦੇ ਵਿੱਚ ਹੋ ਰਿਹਾ ਹੈ, ਜਿਸ ਤਰੀਕੇ ਦੇ ਨਾਲ ਲਗਾਤਾਰ ਪੁਲਿਸ ਅਧਿਕਾਰੀਆਂ ਨੂੰ ਬਦਲਿਆ ਜਾ ਰਿਹਾ ਹੈ ਤੇ ਦਿਖਾਉਣ ਦੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਨਸ਼ੇ ਦੇ ਖਿਲਾਫ ਵੱਡੀ ਲੜਾਈ ਲੜ ਰਹੇ ਹਾਂ, ਕੀ ਇਹ ਜਿਹੜੀ ਦਿੱਲੀ ਵਾਲਿਆਂ ਦੇ ਕਹਿਣ ਦੇ ਉੱਤੇ ਇਹ ਸਾਰਾ ਕੁਝ ਹੋ ਰਿਹਾ ਹੈ?
ਪੰਜਾਬ 'ਚ ਤੇ ਸਾਰਾ ਕੁਝ ਹੀ ਦਿੱਲੀ ਵਾਲਿਆਂ ਦੇ ਕਹਿਣ ਤੇ ਹੋ ਰਿਹਾ। ਜਦੋਂ ਤੇ ਕੇਜਰੀਵਾਲ ਜਦੋਂ ਤੋਂ ਉੱਥੇ ਦਿੱਲੀ 'ਚ ਹਾਰਿਆ ਹੈ, ਉਹ ਤੇ ਇੱਥੇ ਉਹ ਮਨੀਸ਼ ਸਿਸੋਦੀਆ ਸਾਰੇ ਇੱਥੇ, ਮਤਲਬ ਸਾਡੇ ਚੀਫ ਮਿਨਿਸਟਰ ਦੇ ਕੋਲ ਤੇ ਕੋਈ ਪਾਵਰ ਹੀ ਨਹੀਂ ਹੈ। ਹਰ ਡਿਪਾਰਟਮੈਂਟ ਦੇ ਵਿੱਚ ਉਹਨਾਂ ਦਾ ਬੰਦਾ ਬੈਠਿਆ ਹੋਇਆ, ਉਹ ਬੰਦਾ ਡਿਸਾਈਡ ਕਰਦਾ ਕਿ ਇੱਥੇ ਕਰਨਾ ਕੀ ਹੈ ਤੇ ਉਹਦੇ ਪਿੱਛੋਂ ਕੋਈ ਫਾਈਨੈਂਸ਼ੀਅਲ ਗੇਨ ਕੀ ਲੈ ਰਹੇ ਨੇ ਨਾ।
ਜੀ ਹੂੰ
ਹੁਣ ਦੇਖੋ, ਉਹਨਾਂ ਨੂੰ ਅੱਗੇ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਨੂੰ ਖੜਾ ਕਰਨ ਦੇ ਵਾਸਤੇ ਪੈਸੇ ਵੀ ਚਾਹੀਦੇ ਨੇ। ਉਹ ਪੈਸੇ ਕਿੱਥੋਂ ਆਉਣਗੇ? ਉਹ ਪੈਸੇ ਹੁਣ ਪੰਜਾਬ ਤੋਂ ਹੀ ਆਉਣਗੇ, ਹੋਰ ਕਿੱਥੋਂ ਆਉਣਗੇ? ਪਹਿਲੇ ਵੀ ਪੰਜਾਬ ਤੋਂ ਆਉਂਦੇ ਸੀ, ਹੁਣ ਪਹਿਲੇ ਚਲੋ ਸਿਕਸਟੀ ਪਰਸੈਂਟ ਆਉਂਦੇ ਸੀ, ਹੁਣ ਹੰਡਰਡ ਪਰਸੈਂਟ ਇੱਥੇ ਜਾਣਗੇ। ਤੋ ਤੋ ਉਹ ਉਹ ਕਮਾਈ ਕਰਨ ਵਾਸਤੇ ਉਹਨਾਂ ਦੇ ਬੰਦੇ, ਮੈਨੂੰ ਤੇ ਸਮਝ ਨਹੀਂ ਆਉਂਦੀ ਹੈ ਕਿ ਭਗਵੰਤ ਮਾਨ ਜਿਹੜਾ ਐਡਾ ਮਤਲਬ ਵਧੀਆ ਆਦਮੀ ਹੁੰਦਾ ਸੀਗਾ ਜ਼ਮਾਨੇ 'ਚ, ਉਹ ਐਡਾ ਥੱਲੇ ਕਿਉਂ ਲੱਗਿਆ? ਉਹ ਕਿਉਂ ਨਹੀਂ ਆਪਣੇ ਆਪਣੇ ਸੀਐਮ ਦੇ ਜਿਹੜੇ ਹੱਕਦਾਰ ਨੇ ਉਹਨਾਂ ਨੂੰ ਕਿਉਂ ਨਹੀਂ ਪੂਰਾ ਕਰਦਾ? ਉਹ ਉਹਨੇ ਕੋਈ ਠੇਕਾ ਥੋੜ੍ਹਾ ਲੈ ਲੈ ਰੱਖਿਆ ਆਮ ਆਦਮੀ ਪਾਰਟੀ ਦਾ ਕਿ ਆਮ ਆਦਮੀ ਪਾਰਟੀ ਨੂੰ ਉਹਨੇ ਹੀ ਖੜਾ ਕਰਨਾ। ਅਗਰ ਉਹਨੇ ਖੜਾ ਕਰਨਾ ਤੇ ਉਹਨੂੰ ਬਣਾ ਦਿਓ ਨਾ ਕਨਵੀਨਰ।
ਜੈਵੰਤ ਜੀ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਹਾਲਾਤ ਵਿਗੜਦੇ ਜਾ ਰਹੇ ਹੈ ਤੇ ਕੇਂਦਰ ਕਿਸ ਤਰੀਕੇ ਦੇ ਨਾਲ ਦੇਖ ਰਿਹਾ ਹੈ ਇਹ ਇਹਨਾਂ ਹਾਲਾਤ ਨੂੰ?
ਕੇਂਦਰ ਨੂੰ ਤਾਂ ਬਹੁਤ ਫਿਕਰ ਹੈ, ਮੈਨੂੰ ਪਤਾ ਹੈ, ਇਹ ਇਹਦੇ ਬਾਰੇ ਬਹੁਤ ਚਰਚਾ ਹੁੰਦੀ ਹੈ।
ਜੀ
ਇੱਥੇ border state border state border state ਦੇ ਵਿੱਚ ਇੱਕ ਹੱਦ ਦੇ ਬਾਅਦ ਜਿਹੜਾ ਲਾਅ ਐਂਡ ਆਰਡਰ ਜਿਹੜਾ ਉਹ ਖਰਾਬ ਚਾਹੀਦਾ ਹੈ। ਇੱਕ ਹੱਦ ਦੇ ਬਾਅਦ ਉੱਥੇ ਡਿਸਰਪਟਿਵਨੈਸ ਤੇ ਡਿਵਾਈਸਿਵਨੈਸ ਨਹੀਂ ਆਉਣੀ ਚਾਹੀਦੀ। ਜਦੋਂ ਆ ਜਾਂਦੀ ਹੈ ਤੇ ਫਿਰ ਉੱਥੇ ਐਂਟੀ ਸੋਸ਼ਲ ਐਲੀਮੈਂਟਸ, ਉੱਥੇ ਟੈਰਰਿਜ਼ਮ ਦੇ ਆਉਣ ਦਾ, ਇੰਸਰਜੈਂਸੀ ਆਉਣ ਦਾ ਖਤਰਾ ਜਿਹੜਾ ਉਹ ਵੱਧਣਾ ਸ਼ੁਰੂ ਹੋ ਜਾਂਦਾ ਹੈ। ਸੈਂਟਰ ਨੂੰ ਇਸ ਇਹ ਚੀਜ਼ਾਂ ਪਤਾ ਹੈ, ਪੂਰੇ ਦੇਸ਼ ਨੂੰ ਪਤਾ ਨੇ।
ਜੀ
ਅਸੀਂ ਇਹ ਚੀਜ਼ਾਂ ਕਸ਼ਮੀਰ 'ਤੇ ਦੇਖੀਆਂ ਨੇ, ਅਸੀਂ ਪੰਜਾਬ 'ਤੇ ਦੇਖੀਆਂ ਨੇ, ਅਸੀਂ ਇਹਨਾਂ ਨੂੰ ਨਾਰਥ ਈਸਟ ਦੇ ਵਿੱਚ ਦੇਖਿਆ ਹੋਇਆ ਤੇ ਫੌਜੀਆਂ ਨੂੰ ਤਾਂ ਸਾਨੂੰ ਸਾਰਿਆਂ ਨੂੰ ਇੰਡੀਕੇਟਰ ਮਿਲ ਜਾਂਦੇ ਨੇ। ਉਹ ਇੰਡੀਕੇਟਰ ਪੰਜਾਬ ਦੇ ਵਿੱਚੋਂ ਹੁਣ ਨਿਕਲ ਰਹੇ ਨੇ ਤੇ ਸੈਂਟਰ ਤੇ ਬਹੁਤ ਵਰੀਡ ਹੈਗਾ। ਪਰ ਸੈਂਟਰ ਅਗਰ ਹੁਣ ਇੱਥੇ, ਬਾਈ ਦਾ ਵੇ, ਮੈਂ ਤੁਹਾਡੇ ਨਾਲ ਸਾਫ਼ ਗੱਲ ਕਰ ਰਿਹਾ ਕਿ ਅਗਰ ਅਸੀਂ ਇੱਥੇ ਗਵਰਨਰ ਰੂਲ ਲਗਾ ਵੀ ਦੇਈਏ, ਸੈਂਟਰ ਲਗਾ ਵੀ ਦੇ, ਤੇ ਫਿਰ ਲੋਕ ਕਹਿਣਗੇ ਦੇਖੋ ਜੀ ਇਹਨਾਂ ਨੇ ਮੌਕਾ ਨਹੀਂ ਦਿੱਤਾ। ਤੇ ਸੈਂਟਰ ਜਿਹੜਾ ਹੈ ਇਹ ਪੰਜਾਬ ਗਵਰਨਮੈਂਟ ਨੂੰ ਕਹਿ ਰਿਹਾ ਹੈ ਕਿ ਆਪਣੇ ਆਪ ਸੰਭਾਲੋ ਤੇ ਅਸੀਂ ਤੁਹਾਡੀ ਮਦਦ ਕਰਾਂਗੇ। ਪਰ ਪੰਜਾਬ ਗਵਰਨਮੈਂਟ ਦੇ ਹੱਥ ਨਹੀਂ ਆ ਰਿਹਾ।
ਜੀ
ਇਹ ਲੋਕ ਕਹਿ ਰਹੇ ਨੇ ਕਿ ਇਕੱਲੇ ਡਰੱਗਸ ਵਾਸਤੇ ਲੜ ਰਹੇ ਨੇ, ਇਕੱਲੇ ਨਹੀਂ ਲੜ ਰਹੇ, ਸੈਂਟਰ ਤੋਂ ਬਹੁਤ ਵੱਡੀ ਸਪੋਰਟ ਮਿਲ ਰਹੀ ਹੈ ਉਹਦੇ ਵਿੱਚ।
ਜੇ
ਨੈਸ਼ਨਲ ਨਾਰਕੋਟਿਕ ਬਿਊਰੋ ਦੀ ਸਪੋਰਟ ਮਿਲ ਰਹੀ ਹੈ, ਮਲਟੀ ਏਜੰਸੀ ਸੈਂਟਰ ਦੀ ਸਪੋਰਟ ਮਿਲ ਰਹੀ ਹੈ, ਐਨਡੀਪੀਐਸ ਐਕਟ ਦੀ ਸਪੋਰਟ ਮਿਲ ਰਹੀ ਹੈ, ਬੀਐਸਐਫ ਸਪੋਰਟ ਦੇ ਰਹੀ ਹੈ, ਬਹੁਤ ਸਪੋਰਟ ਮਿਲ ਰਹੀ ਹੈ ਸੈਂਟਰ ਤੋਂ, ਪਰ ਸੈਂਟਰ ਉਹਦੀਆਂ ਗੱਲਾਂ ਨਹੀਂ ਕਰਦਾ।
ਜੈਵੰਤ ਜੀ, ਜੇਕਰ ਹਾਲਾਤ ਹੋਰ ਜ਼ਿਆਦਾ ਵਿਗੜ ਗਏ ਤਾਂ ਫਿਰ ਇੱਥੇ ਗਵਰਨਰ ਰਾਜ ਲੱਗ ਸਕਦਾ ਹੈ?
ਨਹੀਂ, ਇਹ ਮੈਂ ਇਹ ਇਸ ਗੱਲ ਦਾ ਜਵਾਬ ਨਹੀਂ ਦੇ ਸਕਦਾ। ਤੁਸੀਂ ਖੁਦ ਸਮਝਦਾਰ ਹੈਗੇ ਹੋ ਕਿ ਇੱਕ ਹੱਦ ਹੀ ਹੈ ਜੋ ਜਿੱਥੋਂ ਤੱਕ ਤੁਸੀਂ ਵਿਗੜਦੇ ਹਾਲਾਤ ਦੇਖ ਸਕਦੇ ਹੋ, ਉਹਦੇ ਬਾਅਦ ਤੇ ਨਹੀਂ ਦੇਖ ਸਕਦੇ। ਪਰ ਬੀਜੇਪੀ ਦੀ ਸਰਕਾਰ ਦੀ ਪਾਲਿਸੀ ਨਹੀਂ ਰਹੀ ਹੈ ਗਵਰਨਰ ਰੂਲ ਲਗਾਉਣਾ। ਤੁਸੀਂ ਦੇਖ ਲਓ ਪੂਰੇ ਦੇਸ਼ ਦੇ ਵਿੱਚ ਜਦੋਂ ਤੇ ਗਿਆਰਾਂ ਸਾਲ ਹੋ ਗਏ ਨੇ, ਅਸੀਂ ਕਿਧਰੇ ਵੀ ਗਵਰਨਰ ਰੂਲ ਨਹੀਂ ਲਗਾਇਆ। ਅਸੀਂ ਮੈਟਰਸ ਨੂੰ ਪੋਲੀਟੀਕਲੀ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤੇ ਇਹ ਬਹੁਤ ਵੱਡੀ ਗੱਲ ਹੋਏਗੀ ਬੀਜੇਪੀ ਵਾਸਤੇ ਅਗਰ ਗਵਰਨਰ ਰੂਲ। ਤੇ ਐਸਾ ਐਸਾ ਸਾਡਾ ਕੋਈ ਮਨਸ਼ਾ ਕਦੀ ਨਹੀਂ ਰਹੀ ਹੈ।
ਠੀਕ
ਪਰ ਅਗਰ ਹਾਲਾਤ ਜ਼ਿਆਦਾ ਵਿਗੜ ਜਾਣਗੇ ਤਾਂ ਚੀਜ਼ ਹੱਥੋਂ ਬਾਹਰ ਨਿਕਲ ਜਾਏਗੀ, ਫਿਰ ਤੇ ਕੁਝ ਕਰਨਾ ਹੀ ਪਏਗਾ।
ਠੀਕ ਹੈ ਜੈਵੰਤ ਜੀ, ਜਿਸ ਤਰੀਕੇ ਨਾਲ ਤੁਸੀਂ ਸਾਰੇ ਹਾਲਾਤ ਬਾਰੇ ਜਾਣੂ ਕਰਵਾਇਆ ਤੇ ਮਾਨ ਸਰਕਾਰ ਦੀ ਜਿਹੜੀ ਅਸਫਲਤਾ ਹੈ ਉਸ ਬਾਰੇ ਦੱਸਿਆ ਹੈ, ਤੇ ਦਿੱਲੀ ਵਾਲਿਆਂ ਵੱਲੋਂ ਜਿਸ ਤਰੀਕੇ ਦੇ ਨਾਲ ਪੰਜਾਬ ਦਾ ਪ੍ਰਸ਼ਾਸਨ ਚਲਾਇਆ ਜਾ ਰਿਹਾ ਹੈ, ਪੁਲਿਸ ਵਾਲਿਆਂ ਦੀਆਂ ਬਦਲੀਆਂ ਕੀਤੀਆਂ ਜਾ ਰਹੀਆਂ ਨੇ, ਇਸ ਗੱਲ ਕਰਕੇ ਪੁਲਿਸ ਵਾਲੇ ਦਾ ਵੀ ਮਨੋਬਲ ਵੀ ਡਿੱਗ ਰਿਹਾ ਹੈ ਤੇ ਜਿਸ ਦਾ ਖਮਿਆਜਾ ਪੰਜਾਬ ਨੂੰ ਭੁਗਤਣਾ ਪੈ ਸਕਦਾ ਹੈ। ਇਹੀ ਕਾਰਨ ਹੈ ਕਿ ਇੱਥੇ ਅਰਾਜਕਤਾ ਵਰਗੇ ਮਾਹੌਲ ਬਣਿਆ ਹੋਇਆ ਹੈ। ਤੁਹਾਡਾ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।